ਸਤਿ ਸ਼੍ਰੀ ਅਕਾਲ ਜੀ। ਪੇਸ਼ ਹੈ ਖਾਸ ਖਬਰ ਸਿਰਫ ਤੁਹਾਡੇ ਵਾਸਤੇ। ਜੇ ਤੁਸੀਂ ਆਪਣੀ ਜਾਇਦਾਦ ਕਿਰਾਏ ਤੇ ਜਾਂ ਲੀਜ਼ ਤੇ ਦਿੱਤੀ ਹੈ ਅਤੇ ਤੁਹਾਡਾ ਕਿਰਾਏਦਾਰ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ, ਤਾਂ ਤੁਸੀਂ ਵੀ ਕਾਨੂੰਨ ਦੀ ਚਪੇਟ ਵਿੱਚ ਆ ਸਕਦੇ ਹੋ। ਬਟਾਲਾ ਪੁਲਿਸ ਨੇ ਇੱਕ ਅਜਿਹਾ ਹੀ ਹੋਟਲ ਸੀਲ ਕਰ ਦਿੱਤਾ। ਹੁਣ ਹੋਟਲ ਦੇ ਮਾਲਿਕ ਪੁਲਿਸ ਦੇ ਕੋਲ ਚੀਕਾਂ ਮਾਰਦੇ ਫਿਰਦੇ ਹਨ। ਆਓ ਦੇਖੀਏ ਚੀਕ ਚਿਹਾੜੇ ਵਾਲੀ ਇਹ ਰਿਪੋਰਟ।
ਮੈਂ ਸਰ ਉਹਦਾ ਕਜ਼ਨ ਹੈਗਾ, ਬਲਬੀਰ ਸਿੰਘ ਭਾਜੀ, ਜਿਨ੍ਹਾਂ ਦਾ ਹੋਟਲ ਹੈ, ਆਹੀ ਕਜ਼ਨ ਹੈਗੇ ਆ। ਇੱਥੇ ਭਾਜੀ 90% ਹੋਟਲ ਲੀਜ਼ ਤੇ ਹੈਗੇ ਨੇ। ਹੁਣ ਲੀਜ਼ਰ ਨੇ ਕੋਈ ਗਲਤ ਕੀਤਾ ਜੇ ਉਹਦਾ ਕੋਈ ਮਤਲਬ ਉਹਦੇ ਵੱਲੋਂ ਕੋਈ ਗੱਲਬਾਤ ਨਹੀਂ ਹੈਗੀ। ਹੁਣ ਲੀਜ਼ਰ, ਇਹ ਗੱਲ ਤੇ ਲੀਜ਼ਰ ਤੇ ਆਣੀ ਚਾਹੀਦੀ।
ਆਈਡੀ ਲੀਜ਼ਰ ਨੇ ਨਹੀਂ ਲਈ ਜਾਂ ਲਈ, ਇਹ ਚ ਮਾਲਕ ਦਾ ਕੀ ਰੋਲ ਹੈ?
ਬ੍ਰਾਂਚ ਉਹ ਲੀਜ਼ਰ ਦੀ ਹੈਗੀ, ਇਹਦਾ ਮਾਲਕ ਦਾ ਕੋਈ ਰੋਲ ਹੀ ਨਹੀਂ ਹੈਗਾ ਸਰ।
ਮਾਲਕ ਦਾ ਕੀ ਰੋਲ?
ਦੇਖੋ, ਕਿਉਂਕਿ ਸਰ 90
ਮਾਲਕ ਨੇ ਲੀਜ਼ ਤੇ ਦਿੱਤੀ, ਉਹਦੇ ਕੋਲ ਪੇਪਰ ਹੈਗੇ, ਡਾਕੂਮੈਂਟ ਹੈਗੇ ਸਾਰੇ, ਹਰ ਚੀਜ਼ ਉਹਦੇ ਕੋਲ।
ਹੁਣ ਤੁਸੀਂ ਦੇਖੋ, ਬਹੁਤ ਸਾਰੇ ਹੋਟਲਾਂ ਦੇ ਵਿੱਚ ਵੈਸ਼ਾਵ੍ਰਿਤੀ ਹੁੰਦੀ ਹੈ, ਬਾਅਦ ਚ ਹੋਟਲ ਦੇ ਮਾਲਕ ਵੀ ਵਿੱਚ ਆਉਂਦੇ। ਜੇ ਆਪਾਂ ਇਹ ਡਜ਼ਨਟ ਮੀਨ ਕਿ we are concerned with our money, ਕਿ ਸਾਨੂੰ ਲੀਜ਼ ਦੇ ਪੈਸੇ ਆਣੇ ਚਾਹੀਦੇ। ਅਸੀਂ ਆਪਣੀ ਪ੍ਰਾਪਰਟੀ ਸਾਡੀ ਉਹਨੂੰ ਉਹ ਪ੍ਰਾਪਰਟੀ ਨੂੰ ਕੀ ਕੀਤਾ ਜਾ ਰਿਹਾ, ਕਿੱਦਾਂ ਕੀਤਾ ਜਾ ਰਿਹਾ, ਅਗਲਾ ਕੀ ਕਰ ਰਿਹਾ, ਇਸ ਰਿਸਪੌਂਸਿਬਿਲਟੀ ਤੋਂ ਆਪਾਂ ਨਹੀਂ ਭੱਜ ਸਕਦੇ।
ਸਰ, ਜਿਹਨੇ ਲੀਜ਼ ਤੇ ਦਿੱਤੀ ਉਹ ਨਾਲ ਬੈਠਾ ਥੋੜੀ ਰਹੇਗਾ।
ਪਰ ਹਰ ਇੱਕ ਕਮਰਾ ਚੈੱਕ
ਜੇ ਅਸੀਂ ਕੁਝ ਨਹੀਂ ਉਹਦੇ ਤੇ ਆਬਜੈਕਟ ਕਰ ਰਹੇ ਜਾਂ ਉਹਨੂੰ ਕੋਲੋਂ ਖਾਲੀ ਨਹੀਂ ਕਰਾ ਰਹੇ, it means ਆਪਣੀ ਕਨਾਈਵੈਂਸ।
ਪਰ ਸਰ ਪਤਾ ਹੀ ਨਹੀਂ ਚੱਲੇ, ਜਦੋਂ ਪਤਾ ਲੱਗੇਗਾ ਪਤਾ ਕਿਸ ਤਰ੍ਹਾਂ ਚੱਲੇ?
ਸਰ, ਉਹ ਬੈਠਾ ਥੋੜਾ ਪਤਾ ਲੱਗੇਗਾ ਤੇ ਫਿਰ ਹੀ ਤੁਸੀਂ ਕਰਨਗੇ ਨਾ।
ਅਸੀਂ ਇੱਕ ਕਮਰਾ ਖੋਲ ਕੇ ਤੇ ਵੇਖ ਨਹੀਂ ਸਕਦੇ ਕਿ ਅੰਦਰ ਕੀ ਚੱਲ ਰਿਹਾ।
ਜਿਸ ਤਰ੍ਹਾਂ ਹੀ ਪਤਾ ਲੱਗਾ, ਜਦੋਂ ਪਤਾ ਲੱਗਾ ਨਾਲ ਹੀ ਖਾਲੀ ਕਰਾ ਲਈ ਉਹਨਾਂ ਨੇ। ਹਾਂ, ਖਾਲੀ ਕਰਾਤੀ, ਉਸੇ ਵੇਲੇ ਖਾਲੀ
ਨਾਲ ਹੀ ਉਹਨਾਂ ਨੂੰ
ਚਲੋ, ਇਹ ਤਾਂ ਹੁਣ ਪਾਰਟ ਆਫ ਇਨਵੈਸਟੀਗੇਸ਼ਨ ਹੀ ਦੇਖ ਰਹੇ।
ਕਰਾ ਲਈ। ਸੈਕਿੰਡ ਚੀਜ਼ ਹੋਰ, ਤੁਸੀਂ ਇੱਕ ਚੀਜ਼ ਕਹੀ ਬਾਹਰ ਕਿ ਉਹਨਾਂ ਨੇ ਡਰੱਗ ਮਨੀ ਨਾਲ ਖਰੀਦੀ ਹੈ, ਹਨਾ?
ਪ੍ਰਾਪਰਟੀ ਜਿਹੜੀ ਉਹਨਾਂ ਦੀ ਖਰੀਦੀ 1980 ਦੀ ਪ੍ਰਾਪਰਟੀ ਸਰ, 70 ਦੀ।
1980 ਦੀ ਪ੍ਰਾਪਰਟੀ ਸਰ ਇਹ, ਅੱਜ ਲੈਂਡਿੰਗ ਉਹਨਾਂ ਦੀ 1980 ਦੀ, ਸਾਰੇ ਡਾਕੂਮੈਂਟ ਅਸੀਂ ਦਿੱਤੇ ਨੇ।
ਚਲੋ, ਤੁਸੀਂ ਆਪਣੇ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਮੌਕਾ ਮਿਲਿਆ ਸੀਗਾ ਨਾ ਕੰਪੀਟੈਂਟ
ਨਹੀਂ ਮਿਲਿਆ ਸਰ, ਨਹੀਂ ਮਿਲਿਆ, ਨਹੀਂ ਮਿਲਿਆ ਸਰ, ਨਹੀਂ
ਹਾਂ, ਨਹੀਂ ਮਿਲਿਆ, ਨਹੀਂ ਮਿਲਿਆ।
ਨਹੀਂ ਦਿੱਤਾ
ਮਿਲਿਆ।
15 ਵਾਰੀ ਗਏ ਆ ਬਟਾਲੇ ਸਰ,
ਕੰਪੀਟੈਂਟ।
ਅਸੀਂ ਬਟਾਲੇ ਸਰ ਐਸਐਸਪੀ ਸਾਹਿਬ, ਇੱਕ ਮਿੰਟ, ਇੱਕ ਮਿੰਟ, ਅਸੀਂ ਬਟਾਲੇ ਐਸਐਸਪੀ ਸਾਹਿਬ ਕੋਲ 16 ਵਾਰੀ ਗਏ, 16 ਵਾਰੀ।
15 ਵਾਰ ਬਟਾਲੇ ਗਏ ਆ, 15 ਵਾਰ।
ਚਲੋ, ਇੱਕ ਮਿੰਟ, ਇੱਕ ਸੈਕਿੰਡ ਯਾਰ।
ਅੱਜ ਇੱਕ ਵਾਰੀ ਨਹੀਂ ਮਿਲੇ, ਇੱਕ ਵਾਰੀ ਨਹੀਂ, ਇੱਕ ਸਿੰਗਲ ਟਾਈਮ।
ਦੇਖੋ, ਇਹ ਗੱਲ ਸਾਡੇ ਨਾਲ ਬਹਿਸ ਦੇ ਲਈ ਨਹੀਂ ਕਰਦਾ। ਅਸੀਂ ਤੇ ਕੰਪੀਟੈਂਟ ਅਥਾਰਟੀ ਤੋਂ ਆਰਡਰ ਲਿਆ ਕੇ ਤੁਹਾਨੂੰ ਸਰਵ ਕਰਾ ਦੇ ਤੁਹਾਡੇ ਕੋਲ।
ਸਰ, ਤੁਸੀਂ ਜੋ ਆਪਣੇ ਵੱਲੋਂ
ਸਾਨੂੰ ਰਸਤਾ ਵੀ ਦੱਸੋ ਨਾ ਸਰ, ਕਿੱਥੇ ਜਾਈਏ, ਕਿੱਥੇ ਸਿਰ ਮਾਰੀਏ
ਇੱਕ ਮਿੰਟ ਯਾਰ, ਤੁਸੀਂ ਉੱਥੇ ਦਿੱਲੀ ਅਪੀਲ ਕਰ ਸਕਦੇ ਹੋ ਉੱਥੇ ਤੁਸੀਂ ਆਪਣੇ ਪ੍ਰੂਫ ਦਿਓ।
ਸਰ ਦਿੱਲੀ ਅਪੀਲ ਵੀ ਕਰਾਂਗੇ। ਇੱਕ ਚੀਜ਼, ਅੱਜ ਤਾਂ ਤੁਸੀਂ ਨੋਟਿਸ ਲਾਤਾ, ਤੁਸੀਂ ਕਹਿ ਵੀ ਦਿੱਤਾ ਕਿ ਇਹ ਡਰੱਗ ਮਨੀ ਨਾਲ ਖਰੀਦੀ ਗਈ ਹੈ। ਤੁਸੀਂ ਇੱਕ ਵਾਰੀ ਦੇਖੋ, ਇੰਨੀ ਦੁਨੀਆ ਖੜੀ ਬਾਹਰ,
ਮੇਰੀ ਇੱਕ ਮਿੰਟ ਜਰਾ,
ਆਪਣੇ ਲੀਡਰ ਦਵਾਈ ਦੇ ਨਾਲ ਆ।
ਕਿੰਨੀ ਦੁਨੀਆ ਬਾਹਰ ਖੜੀ ਹੈ।
ਇੱਕ ਗੱਲ ਸੁਣੋ,
ਹੁਣ ਅਸੀਂ ਨੋਟਿਸ ਲੈ ਕੇ ਜਗ੍ਹਾ ਜਗ੍ਹਾ ਥੋੜਾ ਘੁੰਮਾਂਗੇ, ਸਾਡੀ ਪ੍ਰਾਪਰਟੀ 1980 ਦੀ ਹੈ।
ਇੱਕ ਮਿੰਟ, ਨਾ ਹੋਵੇ ਤੁਹਾਡੀ ਇਹ 1980 ਦੀ ਹੋਵੇ, ਉਸ ਅਗਰ ਜ਼ਰੂਰੀ ਥੋੜਾ ਵੀ 1980 ਚ ਕੁਝ ਨਾ ਹੋਇਆ, ਉਹ ਤੋਂ ਬਾਅਦ ਚ ਕੁਝ ਹੋ ਜਾਏ।
ਹਾਂਜੀ
ਅੱਜ ਜੇ 103 ਨੰਬਰ ਕਮਰੇ ਤੁਸੀਂ ਰਜਿਸਟਰ ਕਿਉਂ ਨਹੀਂ ਮੇਨਟੇਨ ਕਰ ਰਹੇ ਜੀ?
ਸਰ, ਅਸੀਂ ਆਪ ਥੋੜਾ
ਹੈਂ?
ਸਰ, ਉਹ ਲੀਜ਼ਰ, ਸਰ ਲੀਜ਼ਰ
ਚਲਾ ਰਹੇ ਹਾਂ, ਅਸੀਂ ਤੇ
ਨਾ
ਨਹੀਂ ਨੇ
ਲੀਜ਼ਰ ਚਲਾ ਰਹੇ ਹਾਂ ਨਾ।
ਬੇਸ਼ੱਕ ਨਾ,
ਇਸ ਗੱਲ ਦਾ ਜਵਾਬ ਲੀਜ਼ਰ ਦੇਗਾ, ਅਸੀਂ ਥੋੜਾ ਦੇਵਾਂਗੇ।
ਚਲੋ ਲੀਜ਼ਰ ਦੇ ਤੁਸੀਂ ਆਪਣੀ ਰਿਸਪੌਂਸਿਬਿਲਟੀ ਤੋਂ ਕਿੱਦਾਂ ਭੱਜ
ਮਾਲਕ ਨੇ ਲੀਜ਼ ਤੇ ਦੇ ਦਿੱਤੀ, ਸਾਡੇ ਕੋਲ ਲੀਜ਼ ਦੇ
ਸਰ ਕਿਸ ਤਰ੍ਹਾਂ ਲੱਲਾਂਗੇ ਸਰ?
ਲੋਗੇ ਜੀ?
ਡਾਕੂਮੈਂਟ ਨੇ, ਉਹਦੇ ਵਿੱਚ ਲਿਖਿਆ ਕਿਸੇ ਤਰ੍ਹਾਂ ਦੀ ਕੋਈ ਗਲਤ ਕੰਮ ਹੁੰਦਾ ਤੇ ਲੀਜ਼ਰ ਜ਼ਿੰਮੇਵਾਰ ਹੈ।
ਤੁਸੀਂ ਆਪਣਾ ਦੇਖਿਆ ਹੈ?
ਕੋਈ ਉਹਦੇ ਸਾਡੇ ਕੋਲ ਜਿਹੜੇ ਡਾਕੂਮੈਂਟ ਨੇ, ਜਿਹੜੇ ਲੀਜ਼ਰ ਤੇ ਕਾਗਜ਼ ਪੇਪਰ ਸਾਈਨ ਕਰਾਏ, ਉਹ
ਚਲੋ, ਤੁਸੀਂ ਇਹ ਆਪਣਾ ਉੱਥੇ ਤੁਸੀਂ
ਡਾਕੂਮੈਂਟ ਦੇ ਹਿਸਾਬ ਨਾਲ ਚੱਲਦੇ
ਚ ਨੋਟਿਸ ਹੈ ਲਿਖਿਆ, ਨੋਟ ਕੀਤਾ ਸਰ।
ਤੁਸੀਂ ਦੇਖੋ, ਤੁਹਾਡੇ ਕੋਲ ਇਹ ਰੈਮੇਡੀ ਹੈਗੀ ਹੈ ਕਿ ਤੁਸੀਂ ਉੱਥੇ ਜਾ ਕੇ ਕੰਪੀਟੈਂਟ ਅਥਾਰਟੀ ਕੋਲ ਆਪਣੇ ਡਾਕੂਮੈਂਟਸ ਦਿਓ, ਉੱਥੇ ਦਿਓ।
ਨਹੀਂ, ਹਾਂਜੀ ਸਰ, ਉਹ ਅਸੀਂ ਸਾਰਾ ਕੁਝ ਦਿਆਂਗੇ ਉੱਪਰ, ਪਰ ਜਿਹੜਾ ਫਰੀਜ਼ਿੰਗ ਦਾ ਤੁਸੀਂ ਕੀਤਾ ਅੱਜ, ਇਹਦੇ ਲਈ ਟਾਈਮ ਤਾਂ ਦਿਓ ਨਾ, ਕੋਈ ਨੋਟਿਸ ਪੀਰੀਅਡ ਤਾਂ ਦਿਓ।
ਹਾਂ, ਉਹ ਤੁਹਾਡਾ ਦੇਖੋ, ਫਰੀਜ਼ਿੰਗ ਦਾ ਤਾਂ ਕਰਦੇ ਇਸ ਤੋਂ ਬਾਅਦ ਹੀ ਨਾ ਤੁਹਾਡਾ ਟਾਈਮ ਦਾ ਨਾ ਤੁਸੀਂ ਉੱਥੇ ਜਾ ਕੇ ਦਿਓ।
ਸਰ, ਫਰੀਜ਼ ਕਰਕੇ ਤੁਸੀਂ ਤਾਂ ਇੱਕ ਵਾਰੀ ਪ੍ਰਾਪਰਟੀ ਬਦਨਾਮ ਕਰਤੀ ਬਾਜ਼ਾਰ 'ਚ।
ਇੱਕ ਵਾਰੀ ਪ੍ਰਾਪਰਟੀ ਬਦਨਾਮ ਕਰਤੀ ਤੁਸੀਂ ਕਿ ਇਹ ਪ੍ਰਾਪਰਟੀ ਫਰੀਜ਼ ਹੈ ਜੀ, ਇਹਦਾ ਕੁਝ ਨਹੀਂ ਹੋ ਸਕਦਾ।
ਮੇਰੀ ਇੱਕ ਮਿੰਟ ਗੱਲ ਸੁਣੋ।
ਪਰ ਜਦੋਂ ਤੁਸੀਂ ਕੋਈ ਨੋਟਿਸ ਪੀਰੀਅਡ ਦਾ ਟਾਈਮ ਤਾਂ ਦਿਓਗੇ
ਅੱਜ ਇੱਕ ਬੰਦਾ ਜੇਲ੍ਹ ਚੋਂ ਨਿਕਲਿਆ ਹੋਵੇ ਤਾਂ ਉਹਨੂੰ ਕੋਈ ਕੰਮ ਦਿੰਦਾ?
ਕਿੰਨੇ ਨੋਟਿਸ ਦੇਣਾ?
ਭਾਜੀ, ਕੋਈ ਨਹੀਂ ਦਿੰਦਾ।
ਸਰ, ਨੋਟਿਸ ਦਿਓਗੇ ਤਾਂ ਤਾਂ ਹੀ ਗੱਲ ਕਰਾਂਗੇ ਕਿ ਸਰ, ਸਾਨੂੰ ਕੌਣ ਦੱਸੇਗਾ?
ਨੋਟਿਸ ਤੁਹਾਨੂੰ ਕੰਪੀਟੈਂਟ ਅਥਾਰਟੀ ਨੇ ਦੇਣਾ, ਤੁਸੀਂ ਉੱਥੇ ਜਾਏਗਾ।
ਇੱਕ ਮਿੰਟ, ਗੁੱਸਾ ਨਾ ਮੰਨਣਾ, ਤੁਸੀਂ ਆਪਣੇ ਘਰ ਬੈਠੇ ਹੋ, ਮੈਂ ਸਵੇਰੇ ਉੱਠ ਕੇ ਆਵਾਂ, ਤੁਸੀਂ ਮੇਰੀ ਗੱਡੀ ਚੋਰੀ ਕਰ ਲਈ ਹੈ, ਦੇਖਣਾ ਮੈਂ ਹੈ ਨਹੀਂ ਤੇ ਮੈਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ।
ਹਾਂ, ਕਿਉਂ ਤਾਂ ਤੁਸੀਂ ਉਦੋਂ ਕਿਉਂ ਨਹੀਂ ਦੱਸਿਆ?
ਸਰ, ਉਹਨਾਂ ਨੇ ਸਰ, ਸਾਰਾ ਕੁਝ ਦੱਸਿਆ।
ਸਭ ਦੱਸਿਆ
ਉਹਨਾਂ ਨੇ ਕਿਹਾ ਸਾਨੂੰ ਵੀ ਤੁਸੀਂ ਪੇਪਰ ਐਸਐਸਪੀ ਸਾਹਿਬ ਨੂੰ ਦਿਓ।
ਤੁਸੀਂ ਕੀਤੀ ਹੈ ਨਾ, ਇੱਕ ਮਿੰਟ, ਇੱਕ ਮਿੰਟ, ਤੁਸੀਂ ਵੀਸੀ
ਅਸੀਂ ਗਏ ਹਾਂ ਲੈ ਕੇ ਸਾਰਾ ਕੁਝ, ਉਹ
ਸਾਰੇ ਪੇਪਰ
ਅਟੈਂਡ ਕੀਤੀ ਹੈ ਨਾ,
ਮਿਲਦੇ ਨਹੀਂ।
ਨਹੀਂ ਨਹੀਂ, ਇਹ ਸਾਰੇ
ਤੇ ਫਿਰ ਉਹ
ਬਿਲਕੁਲ ਕੀਤੀ
ਪੇਪਰ ਐਸਪੀ ਸਾਹਿਬ ਤੋਂ ਹੀ ਪਏ ਨੇ, ਸੋਤਾ ਸਾਹਿਬ ਤੋਂ ਵੀ ਸਾਰੇ ਪੇਪਰ,
ਕੰਪੀਟੈਂਟ ਅਥਾਰਟੀ ਨੇ ਤਾਂ ਆਪਣੀ ਸਾਰਾ ਕੰਮ ਪੂਰਾ ਕਰ ਲਿਆ ਤੁਹਾਡਾ।
ਸਰ, ਉਹ ਤੇ ਡਾਕੂਮੈਂਟ ਦਿੱਤੇ ਨੇ ਸਾਰੇ।
ਡਾਕੂਮੈਂਟ ਸਾਰੇ ਸੋਤਾ ਸਾਹਿਬ ਕੋਲ ਪਏ ਹੋਏ ਨੇ।
ਸਰ, ਡਾਕੂਮੈਂਟ ਦੇ ਕੇ ਆਏ ਆ, ਰਜਿਸਟਰੀ ਦੇ ਪੇਪਰ ਦੇ ਕੇ ਆਏ ਆ, ਹਰ
ਸਾਰੀ ਸਾਰੀ ਰਜਿਸਟਰੀ
ਸਰ,
ਚੀਜ਼ ਉਹਦੇ।
ਦੇ ਪੇਪਰ ਦੇ ਕੇ ਆਏ।
ਦਿਖਾ ਕੇ ਅਸੀਂ ਕਿਹਦੇ ਕੋਲ ਜਾਈਏ?
ਅਗਰ ਉਹ ਚੀਜ਼ ਨੂੰ ਦੇਖ ਕੇ ਤੁਸੀਂ ਫਿਰ ਵੀ ਫਰੀਜ਼ ਕਰੋਗੇ ਤੇ ਫਿਰ ਕੌਣ ਜ਼ਿੰਮੇਦਾਰ?
ਫਰੀਜ਼ ਤਾਂ ਦੇਖੋ, ਜਦੋਂ ਤੁਹਾਡੀ ਇੱਕ ਮਿੰਟ, ਇੱਕ ਮਿੰਟ, ਜਦੋਂ ਤੁਹਾਡੀ ਵੀਸੀ ਇੱਕ ਕੰਪੀਟੈਂਟ ਅਥਾਰਟੀ ਨਾਲ ਉਹਨਾਂ ਦੇ ਜੁਆਇੰਟ ਕਮਿਸ਼ਨਰ ਨਾਲ ਹੋ ਰਹੀ ਹੈ, ਤੁਸੀਂ ਉੱਥੇ ਆਪਣੇ ਆਪ ਨੂੰ ਨਹੀਂ ਸਾਬਤ ਕਰ ਪਾਏ ਤੇ ਤਾਂ ਹੀ ਉਹਨਾਂ ਨੇ
ਸਰ, ਡਾਕੂਮੈਂਟ ਦੇਣ ਤੋਂ ਬਾਅਦ ਫਰੀਜ਼ ਕਰ ਦੋਗੇ? ਸਰ, ਸਾਡੀ ਫੋਨ ਤੇ ਸਰ ਵੀਡੀਓ ਕਾਲਿੰਗ ਦੇ
ਕਿਸ ਤਰ੍ਹਾਂ ਸਾਬਤ ਕਰੀਏ ਸਰ? ਕੋਈ ਸੁਣੇਗਾ ਤੇ
ਤੇ
ਵਿੱਚ
ਸਾਬਤ ਕਰਾਂਗੇ।
ਵੀਡੀਓ ਕਾਲਿੰਗ ਤੇ ਹੀ ਹੋਣੀ ਹੈ।
ਤੇ ਸਰ ਡਾਕੂਮੈਂਟ ਦਿਖਾਏ ਨੇ ਉਹਨਾਂ ਉਹਨਾਂ ਨੇ ਕਿਹਾ ਕਿ
ਤੁਸੀਂ ਪਰਸਨਲੀ ਵੀ ਜਾ ਸਕਦੇ ਹੋ। ਇੱਧਰ ਆਓ,
15 ਵਾਰੀ ਗਏ
ਆਈਓ ਨੂੰ ਪੇਪਰ ਜੋ ਅਸੀਂ ਦਿੱਤੇ ਨੇ, ਅਸੀਂ ਪੇਪਰ ਦਿੱਤੇ ਨੇ।
ਇੱਧਰ ਆਓ, ਉਹ ਇੱਧਰ ਆਓ ਮਹਾਰਾਜ, ਆਹ ਐਡਰੈਸ ਹੈਗਾ, ਤੁਸੀਂ ਇੱਥੇ ਇਹ ਤੇ ਤੁਸੀਂ ਇਹ ਤੁਸੀਂ
ਨਹੀਂ ਸਰ, ਇਹ ਤਾਂ ਰਸਤਾ ਸਾਨੂੰ ਵੀ ਦੇਖੋ ਪਤਾ ਇਹ
ਸਰ। ਇੱਥੇ
ਪਰਸਨਲੀ ਵੀ ਜਾ ਸਕਦੇ ਹੋ।
ਤੁਸੀਂ ਇੱਕ ਮਿੰਟ, ਇਹ ਪ੍ਰਾਪਰਟੀ ਬਦਨਾਮ ਕਰ
ਬਟਾਲੇ ਨਹੀਂ ਕਿਸੇ ਨੇ ਸਾਡਾ ਸੁਣਿਆ, ਇੱਥੇ ਕੌਣ ਸੁਣੇਗਾ ਦੱਸੋ? ਬਟਾਲੇ ਨਹੀਂ ਸੁਣਿਆ, 16 ਚੱਕਰ ਲਾਏ ਆ।
ਕੋਈ ਗੱਲ ਨਹੀਂ ਕਿ
ਸੋਨੂੰ ਕਿੱਥੇ ਆ?
ਇਹ ਕੋਈ ਤਰੀਕਾ ਨਹੀਂ ਹੈਗਾ।
ਭਾਈ, ਰੁਕ ਜਾ ਇੱਕ ਮਿੰਟ, ਰੁਕ ਜਾ ਇੱਕ ਮਿੰਟ, ਅੰਦਰ ਆਓ ਤੁਸੀਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਬਲਬੀਰ ਸਿੰਘ ਜੀ।
ਤੇ ਕਿੱਥੇ ਹੋਟਲ ਆ ਜੀ ਤੁਹਾਡਾ?
ਮੇਰਾ ਅਜੀਤ ਨਗਰ ਜੀ।
ਹਾਂਜੀ, ਤੇ ਅੱਜ ਇੱਥੇ ਬਟਾਲਾ ਪੁਲਿਸ ਆਈ ਹੈ ਤੁਹਾਡੇ ਕੋਲ, ਕੀ ਗੱਲਬਾਤ ਹੋਈ ਹੈ ਜੀ ਉਹਨਾਂ ਦੇ ਨਾਲ?
ਹਾਂਜੀ ਹਾਂਜੀ। ਮੈਂ ਹੋਟਲ 2022 ਚ 25 ਫਰਵਰੀ ਪੱਕੇ ਕਿਰਾਏਨਾਮੇ ਨਾਲ ਸੰਦੀਪ ਕੁਮਾਰ ਪੁੱਤਰ ਛੱਜੂ ਰਾਮ ਨੂੰ ਕਿਰਾਏ ਤੇ ਦਿੱਤਾ ਸੀ,
ਹਾਂਜੀ ਜੀ।
ਉਹ ਵੀ ਤੁਹਾਨੂੰ ਡਾਕੂਮੈਂਟ।
ਠੀਕ ਹੈ। ਸਾਰਾ ਮੇਰੇ ਕੋਲ ਡਾਕੂਮੈਂਟ ਪਏ ਨੇ, ਸਾਰੇ ਡਾਕੂਮੈਂਟ। ਮੈਂ ਅੱਜ ਤੋਂ ਮਤਲਬ ਕਿ ਤਕਰੀਬਨ
3 ਮਹੀਨੇ, 4 ਮਹੀਨੇ ਹੋ ਗਏ, ਤੰਗ ਹੋ ਗਏ।
3 ਮਹੀਨੇ ਹੋ ਗਏ ਨੇ ਜਦੋਂ ਦਾ ਇਹਨਾਂ ਨੇ
4 ਮਹੀਨੇ ਤੰਗ ਹੋ ਗਏ ਆ। ਮੈਨੂੰ ਐਸਐਸਪੀ ਸਾਹਿਬ ਨੇ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਉਹਨੇ ਖੂਨ ਦੇ ਅਥਰੂ ਰਵਾਏ ਆ। ਬਿਲਕੁਲ 4 ਮਹੀਨੇ ਮੈਨੂੰ ਬਹੁਤ ਜ਼ਿਆਦਾ ਹਰਾਸ ਕੀਤਾ ਗਿਆ। ਮੈਂ ਜਦ ਤੱਕ ਹੋਟਲ ਇੱਕ ਕਿਰਾਏ ਤੇ ਦਿੱਤਾ ਹੋਇਆ ਵਾ, ਤੇ ਮੈਨੂੰ ਦੱਸੋ ਮੇਰਾ ਇਹ ਚ ਕੀ ਲੈਣਾ ਦੇਣਾ ਹੈਗਾ? ਤੁਹਾਡਾ ਇੱਕ ਮਾਲ ਹੈ ਇੱਥੇ ਅੰਮ੍ਰਿਤਸਰ ਚ ਇੱਕ ਮਾਲ ਹੈ, ਉਹ ਚ 100 ਦੁਕਾਨ ਹੈ।
ਪਰ ਜੇਕਰ ਅਸੀਂ ਗੱਲ ਕਰੀਏ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਥੇ ਤਸਕਰ ਰਹਿ ਕੇ ਗਏ ਨੇ, ਉਹਨਾਂ ਦਾ ਤੁਸੀਂ ਆਈਡੀ ਨਹੀਂ ਲਾਈ ਜੀ।
ਮੈਂ ਤੁਹਾਨੂੰ ਉਹੀ ਇੱਕ ਬੇਨਤੀ ਕਰਦਾ ਪਿਆ, ਇੱਕ ਮਾਲ ਹੈ, ਮਾਲ ਦੇ ਵਿੱਚ 100 ਦੁਕਾਨ ਹੈ ਜੀ, ਉਹਦੇ ਵਿੱਚ ਕੋਈ ਗੈਂਗਸਟਰ ਸ਼ਾਪਿੰਗ ਕਰਨ ਚੱਲ ਜਾਂਦਾ, ਤੁਸੀਂ ਮਾਲ ਦੇ ਮਾਲਕ ਨੂੰ ਫੜ ਲੋਗੇ ਜੀ? ਮੇਰਾ ਕੀ ਲੈਣਾ ਦੇਣਾ? ਤੁਸੀਂ ਕਰਨਾ ਹੈ ਜੇ ਕਾਰਵਾਈ ਕਰਨੀ ਹੈ, ਇੱਕ ਲੀਜ਼ਰ ਨਾ ਕਰੋ ਮੇਰੇ। ਮੈਂ ਲੀਜ਼ਰ ਜਿਹਨੂੰ ਦਿੱਤਾ, ਮੇਰੇ ਕੋਲ ਪੱਕਾ ਕਿਰਾਏਨਾਮਾ।
ਉਹ ਕਹਿੰਦੇ ਨੇ ਕਿ ਜੇਕਰ
ਮੈਨੂੰ ਕੋਈ ਨੋਟਿਸ ਨਹੀਂ ਆਇਆ ਜੀ, ਕਿਸੇ ਤਰ੍ਹਾਂ ਦਾ ਕੋਈ ਨੋਟਿਸ ਨਹੀਂ।
ਜਿਸ ਤਰ੍ਹਾਂ ਤੁਸੀਂ
ਮੈਨੂੰ ਸਿੱਧਾ ਮੇਰਾ ਪਰਚੇ ਦੇ ਵਿੱਚ ਨਾਮ ਪਾਇਆ ਗਿਆ, ਝੂਠਾ ਬੇਬੁਨਿਆਦ ਨਾਮ ਪਾਇਆ ਗਿਆ। ਕੋਈ ਇਹ ਚ ਲੈਣਾ ਨਹੀਂ। ਮੈਂ ਆਪਣਾ 27 ਅਕਤੂਬਰ ਦੀ ਗੱਲ ਹੈ, ਮੈਂ 4-5 ਦਿਨ ਲਗਾਤਾਰ ਲਗਾਤਾਰ ਹੀ 20-20 ਜਣੇ ਹੋਟਲ
ਬਾਅਦ ਚੋਂ ਨਾਂ ਐਡ ਕੀਤਾ, ਬਾਅਦ ਚੋਂ ਨਾਂ ਐਡ ਕੀਤਾ।
ਤੇ ਉਸ ਤੋਂ ਬਾਅਦ ਕਿੰਨੀ ਵਾਰੀ ਗਏ ਆ?
ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਆਪਾਂ ਉੱਥੇ ਜਾਂਦੇ ਰਹੇ ਆ ਬਟਾਲੇ ਐਸਐਸਪੀ ਸਾਹਿਬ ਨੂੰ ਮਿਲਣ।
15 16 ਵਾਰੀ ਹੋ ਗਏ। 15 16 ਵਾਰੀ ਚੱਲ ਗਏ ਆ।
ਇਹਨਾਂ ਨੇ ਕਦੀ ਵੀ ਮੈਨੂੰ ਉੱਥੇ ਨਾ ਮਿਲੇ ਨੇ ਤੇ ਨਾ ਸਾਡੀ ਗੱਲ ਸੁਣੀ ਹੈ। ਮੈਂ ਉੱਥੇ ਡੀਆਈਜੀ ਸਾਹਿਬ ਕੋਲ ਵੀ ਪੇਸ਼ ਹੋਇਆ, ਮੈਂ ਆਪਣੀ ਇਨਕੁਆਇਰੀ ਵੀ ਲਾਈ ਹੈ। ਉਹਨਾਂ ਨੇ ਆਪਣੇ ਐਸਪੀ ਸਹੋਤਾ ਸਾਹਿਬ ਜੀ ਨੂੰ ਇਨਕੁਆਇਰੀ ਮੇਰੀ ਕੀਤੀ, ਮਾਰਕ ਕੀਤੀ ਹੈ। ਕੋਈ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਵੀ। 50 ਵਾਰੀ ਗਏ ਆ, ਥੱਲੇ ਦੇ ਸਾਰੇ ਅਫਸਰ ਸਭ ਜਾਣਦੇ ਆ, ਮੇਰਾ ਕਿਸੇ ਤਰ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ। ਮੈਨੂੰ ਬਸ ਝੂਠਾ ਇਹਦੇ ਵਿੱਚ ਕੇਸ ਦੇ ਵਿੱਚ ਫਸਾਇਆ ਜਾ ਰਿਹਾ ਬਹੁਤ ਜ਼ਿਆਦਾ।
ਸਰ, ਜੇਕਰ ਅਸੀਂ ਗੱਲ ਕਰੀਏ, ਉਹ ਕਹਿੰਦੇ ਨੇ ਕਿ ਤੁਸੀਂ ਹੋਟਲ ਦੇ ਮਾਲਕ ਹੋ, ਜੇਕਰ ਲੀਜ਼ ਤੇ ਦਿੱਤਾ ਤਾਂ ਤੁਹਾਡਾ ਫਰਜ਼ ਬਣਦਾ ਕਿ ਧਿਆਨ ਰੱਖਣਾ ਕਿ ਸਾਡੇ ਹੋਟਲ
ਪ੍ਰਾਪਰਟੀ ਕਦੋਂ ਦੀ ਆ ਵੀ ਦੱਸੋ, ਪ੍ਰਾਪਰਟੀ ਕਦੋਂ ਤੁਹਾਡੀ?
ਭਾਜੀ 90% ਹੋਟਲ, 90% ਹੋਟਲ
ਦੇ ਵਿੱਚ।
ਭਾਜੀ, ਆਪਾਂ ਕੋਈ ਦੁਕਾਨ ਕਿਰਾਏ ਤੇ ਦੇਤੀ ਤੇ ਬਾਅਦ ਚ ਆਪਾਂ ਕਿਰਾਏਦਾਰ ਦੇ ਗੱਲੇ ਤੇ ਜਾ ਕੇ ਬਹਿ ਜਾਂਗੇ।
ਅੰਮ੍ਰਿਤਸਰ ਦੇ ਵਿੱਚ, 90% 90% ਹੋਟਲ ਜਿਹੜੇ ਨੇ ਅੱਜ ਅੰਮ੍ਰਿਤਸਰ ਦੇ ਵਿੱਚ ਕਿਰਾਏ ਤੇ ਹੈਗੇ ਨੇ। ਮੈਨੂੰ ਦੱਸੋ ਅੱਜ ਕਿਹੜਾ, ਮੈਨੂੰ ਦੱਸੋ ਮਾਲਕ ਕਿਰਾਏਦਾਰ ਦੇ ਕੋਲ ਜਾ ਕੇ ਬਹੇਗਾ ਜੀ? ਮੈਨੂੰ ਦੱਸੋ, ਮੈਂ ਹੋਰ ਮੇਰਾ ਕੱਪੜੇ ਦੀ ਦਲਾਲੀ ਦਾ ਕੰਮ ਹੈ, ਮੈਂ ਉਹ ਵੇਖਾਂਗਾ ਕਿ ਮੈਂ ਇੱਥੇ ਆ ਕੇ ਬਵਾਂਗਾ? ਮੈਂ ਹਾਂਜੀ ਸ਼ਹੀਦਾਂ ਸਾਹਿਬ ਜਾਣਾ, ਸ਼ਹੀਦਾਂ ਤੋਂ ਮੈਂ ਆਇਆ 15 ਦਿਨੀ 20 ਦਿਨੀ ਮੈਂ ਚੱਕਰ ਲਾ ਗਿਆ, ਬਸ ਆਪਣੀ ਪ੍ਰਾਪਰਟੀ ਵੇਖਣ ਆਇਆ। ਇਹਦੇ ਵਿੱਚ ਮੇਰਾ ਕੀ ਲੈਣਾ ਦੇਣਾ ਜੀ?
ਸਰ, ਡੀਐਸਪੀ ਸਾਹਿਬ ਆਏ, ਉਹ 103 ਨੰਬਰ ਕਮਰੇ ਦਾ ਜ਼ਿਕਰ ਕਰੀਏ, 103 ਨੰਬਰ ਕਮਰੇ ਦੀ।
ਭਾਜੀ ਵੇਖੋ, ਮੇਰੀ ਗੱਲ ਸੁਣੋ, ਇੱਥੇ ਹੋਟਲ 'ਚ 27 ਰੂਮ ਹੈ। ਹੁਣ ਦੇਖੋ ਗੈਸਟ ਆਇਆ ਵਾ, ਸਮਾਨ ਲੈ ਕੇ ਉੱਤੇ ਗਿਆ, ਮੈਂ ਸਾਰੇ ਕਮਰਿਆਂ ਦੀ ਮੈਂ ਥੋੜੀ ਚੈਕਿੰਗ ਕਰਨੀ ਹੈ। ਜੇ ਕੋਈ ਗੁਨਾਹਗਾਰ ਹੈ ਜਾਂ ਕੁਝ ਹੈ ਕਿਸੇ ਤਰ੍ਹਾਂ ਦਾ, ਤੇ ਮੇਰਾ ਲੀਜ਼ਰ ਹੈ। ਆ ਵੀ ਇੱਕ ਮਿੰਟ ਇੱਧਰ ਆਓ ਜੀ, ਆ ਵੀ ਲੀਜ਼ਰ ਦੇ ਨਾਲ ਅਸੀਂ, ਇਹ ਉਹਦਾ ਮੁਲਾਜ਼ਮ ਹੈ, ਠੀਕ ਹੈ। ਇਹਨੂੰ ਹੁਣ ਇੱਥੇ ਕੰਮ ਤੇ ਰੱਖਿਆ, ਮੈਂ ਅੱਗੋਂ ਕੰਪਨੀ ਨਾਲ ਕਰਦਾ ਪਿਆ ਜੀ, ਕੰਮ ਕਰਦਾ ਪਿਆ। ਹੁਣ ਦੱਸੋ ਮੇਰਾ ਇਹ 'ਚ ਕੀ ਲੈਣਾ ਦੇਣਾ? ਆਪਾਂ ਹੋਟਲ ਇਹ ਵੀ ਨਾਲ ਸੀ, ਆਪਾਂ 2022 ਦੇ ਵਿੱਚ 25 ਫਰਵਰੀ ਨੂੰ ਉਹਨਾਂ ਨੂੰ ਲੀਜ਼ ਤੇ ਦੇ ਦਿੱਤਾ। ਉਸ ਤੋਂ ਬਾਅਦ ਫਿਰ ਆਪਾਂ 23 ਚ ਵੀ ਲੀਜ਼ ਲਿਖੀ ਹੈ, 24 ਚ ਵੀ ਲਿਖੀ ਹੈ, ਸਾਈਨ ਉਹਦੇ ਕੀਤੇ ਪਏ। ਮੇਰਾ ਇਹ 'ਚ ਕੀ ਦੋਸ਼ ਹੈ? ਮੇਰਾ ਕੀ ਲੈਣਾ ਦੇਣਾ?
ਸਰ, ਹੁਣ ਕਹਿੰਦੇ ਅਟੈਚਮੈਂਟ ਨੋਟਿਸ ਲਾ ਕੇ ਕਹਿੰਦੇ ਜਲਦੀ ਪੂਰਾ ਹੋਟਲ ਨੂੰ ਫਰੀਜ਼ ਵੀ ਕੀਤਾ ਜਾਵੇਗਾ ਉਹਨਾਂ ਵੱਲੋਂ।
ਬਿਲਕੁਲ ਬਿਲਕੁਲ ਬਿਲਕੁਲ, ਮੈਂ ਕਹਿੰਦਾ ਧੱਕੇਸ਼ਾਹੀ ਹੈ ਪੁਲਿਸ ਦੀ, ਹੋਰ ਕੁਝ ਵੀ ਨਹੀਂਗਾ। ਮੈਨੂੰ ਜਾਣ ਕੇ ਇਹਦੇ ਵਿੱਚ ਫਸਾਇਆ ਜਾਣ ਡਿਆ ਕਿ ਮੈਂ ਹੋਟਲ ਦਾ ਮਾਲਕ ਆ ਤੇ ਮੇਰੇ ਤੋਂ ਕੁਝ ਮਿਲ ਜੇ, ਮੈਨੂੰ ਜਾਣ ਕੇ।
ਯਾਰ, ਮਾਲਕ ਹੋਣਾ ਕੋਈ ਗੁਨਾਹ ਥੋੜੀ ਹੈ, ਮਾਲਕ ਹੋਣਾ ਗੁਨਾਹ ਥੋੜੀ ਹੈ।
ਮੈਂ ਤੁਹਾਨੂੰ ਕਹਿ ਰਿਹਾ, ਜੇ ਮੈਨੂੰ ਇਹ ਚ ਫਸਾਣਾ ਵਾ, ਮੈਨੂੰ ਦੱਸੋ, ਇੱਕ ਮਾਲ ਹੈ ਅੰਮ੍ਰਿਤਸਰ ਮਾਲ ਹੈ, ਓਮੈਕਸ ਮਾਲ ਹੈ, ਉਹਨੂੰ ਫਸਾਓ ਜਾ ਕੇ ਉਹਦੇ ਵਿੱਚ ਜੇ ਕੋਈ ਕਰਦਾ ਤੇ।
ਪ੍ਰਾਪਰਟੀ ਕਹਿੰਦੇ ਆ ਕਿ ਪ੍ਰਾਪਰਟੀ ਤੁਹਾਡੀ ਵੀ ਇਹਨਾਂ ਨੇ
ਇਹ ਜਾਇਦਾਦ ਪੁਸ਼ਤੈਨੀ ਜਾਇਦਾਦ ਭਰਾਵਾਂ
ਤੇ ਜਾਇਦਾਦ ਮੇਰੇ ਕੋਲ ਪੁਸ਼ਤਾਦੀ ਹੈ, ਮੈਨੂੰ ਬਾਪ ਦਾਦੇ ਤੋਂ ਮਿਲੀ ਹੈ, ਮੇਰੀ ਮਾਂ ਨੇ ਮੇਰੇ ਨਾਂ ਤੇ ਕੀਤੀ ਹੈ, ਮੈਂ ਆਪਣਾ ਕਰਜ਼ਾ ਲੈ ਕੇ ਬਣਾਈ ਹੈ, ਕਰਜ਼ੇ ਦਾ ਪ੍ਰੂਫ ਹੈ ਮੇਰੇ ਕੋਲ। ਮੇਰੇ ਕੋਲ ਮੇਰੇ ਜਿਹੜੀ ਰਜਿਸਟਰੀ ਹੈ, ਜਿਹੜੀ ਮੈਂ ਆਪਣੀ ਮਾਂ ਕੋਲ ਵਸੀਅਤ ਲਈ ਹੈ, ਵਿਰਾਸਤ ਲਈ ਹੈ, ਉਹਦਾ ਪ੍ਰੂਫ ਹੈ। ਇੱਕ ਇੱਕ ਡਾਕੂਮੈਂਟ ਆ ਮੇਰੇ ਕੋਲ, ਸਾਰੇ ਸਾਰੇ
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪੁਲਿਸ ਦੇ ਅਧਿਕਾਰੀਆਂ ਨੂੰ ਮਿਲੋਗੇ ਜੀ ਉੱਥੇ ਜਾ ਕੇ?
ਪੂਰੇ ਖਾਨਦਾਨ 'ਚ ਇੱਕ FIR ਦੱਸ ਦਿਓ।
ਸਾਰੇ documents.
ਹਾਂਜੀ
ਪੂਰੇ ਖਾਨਦਾਨ ਦੇ ਚਾਰ ਭਰਾਵਾਂ ਦਾ ਖਾਨਦਾਨ ਹੈਗਾ, ਇੱਕ FIR check ਕਰਾ ਦਿਓ, ਭਾਵੇਂ 50 ਸਾਲਾਂ 'ਚ, 100 ਸਾਲਾਂ
ਹਾਂਜੀ।
ਮੈਂ ਕਹਿੰਦਾ ਇੱਕ 23 24 20 ਦੀ ਛੋਟੀ ਜੀ ਕੋਈ ਝਗੜੇ ਦੀ
'ਚ। ਦਰਬਾਰ ਸਾਹਿਬ ਦੇ ਬਾਹਰ ਖਿਲਾਰ ਕੇ ਗੋਲੀ ਮਾਰ ਦਿਓ ਭਾਵੇਂ ਦਰਬਾਰ ਸਾਹਿਬ ਦੇ ਬਾਹਰ, ਜੇ 1% ਵੀ ਨਿਕਲ ਆਵੇ ਬੰਦਾ। ਐਵੇਂ ਨਜਾਇਜ਼ ਚਾਹੁੰਦੇ ਹੋ, ਕਿੱਥੇ ਸਿਰ ਮਾਰੀਏ ਯਾਰ, ਕੋਈ ਸੁਣਦਾ ਹੀ ਨਹੀਂ ਹੈਗਾ। 16 ਚੱਕਰ ਬਟਾਲੇ ਲਾਏ ਨੇ, ਉਹ ਬੰਦਾ ਇਹੋ ਜਿਹਾ ਐਸਐਸਪੀ, ਉਹਦਾ ਪਤਾ ਨਹੀਂ ਕੀ ਹਿਸਾਬ ਹੈ, ਸਾਨੂੰ ਉਹ ਮਿਲਿਆ ਤੱਕ ਨਹੀਂ ਇੱਕ ਵਾਰੀ ਵੀ ਉਹਨੇ ਸਾਡੀ ਸੁਣੀ।
ਸਰਕਾਰ ਕਹਿੰਦੀ ਵਪਾਰ ਕਰੋ ਕੋਈ
ਨਹੀਂ ਕਰਨਾ, ਕਾਹਦਾ ਕਰਨਾ ਕਾਹਦਾ ਕਰੀਏ?
ਤੇ ਕਾਹਦਾ ਕਰੀਏ ਵਪਾਰ? ਮੈਂ ਕਦੀ ਨਹੀਂ ਕਰਾਂਗਾ ਜੀ। ਮੈਂ ਉੜੀਸਾ ਤੋਂ ਤੇ ਸ਼ਿਫਟ ਹੋਇਆ, ਮੈਂ ਆਪਣੇ ਬੱਚੇ ਲੈ ਕੇ ਹੁਣ ਕੈਨੇਡਾ ਜਾਵਾਂ, ਜਰਮਨੀ ਜਾਵਾਂ, ਆਸਟ੍ਰੇਲੀਆ ਜਾਵਾਂ, ਫਿੜੇ ਮੂੰਹ ਇਹੋ ਜਿਹੇ ਅੰਮ੍ਰਿਤਸਰ ਰਹਿਣ ਦੇ। ਗੁਰੂ ਨਗਰੀ ਕਹਿੰਦੇ, ਗੁਰੂ ਨਗਰੀ ਤੇ ਰਹੀ ਨਹੀਂ ਭਾਜੀ, ਗੁਰੂ ਨਗਰੀ ਦਾ ਬੇੜਾ ਗਰਕ ਕਰ ਰਹੇ, ਜਾਣ ਕੇ ਕਰਦੇ ਪਏ ਨੇ। ਇਹ ਕਹਿੰਦੇ ਵਪਾਰ ਨਾ ਕਰਨ।
ਜਾਣ ਕੇ ਫਸਾਉਂਦੇ ਪਏ ਆ। ਮੈਂ ਕਹਿੰਦਾ ਕਿ ਐਵੇਂ ਹੀ, ਐਵੇਂ ਨਹੀਂ, ਜੇ ਇੱਕ ਛੋਟਾ ਜਿਹੜਾ ਮੁਜਰਮ ਵੱਡਾ ਬੰਦਾ, ਜਾਣ ਕੇ ਫਸਾਉਂਦੇ ਪਏ ਨੇ। 4 ਮਹੀਨੇ ਹੋ ਗਏ ਆ, ਮੈਨੂੰ ਇੰਨੀ ਕੁ ਹਰਾਸਮੈਂਟ ਕੀਤੀ ਗਈ ਹੈ, ਇੰਨੀ ਕੁ ਹਰਾਸਮੈਂਟ ਕੀਤੀ ਗਈ ਹੈ ਕਿ ਮੈਂ ਪ੍ਰਮਾਤਮਾ ਜਾਣਦਾ।
ਉਹ ਕਹਿੰਦੇ ਨੇ ਅੱਗੋਂ ਕਰੋ ਇਹੋ ਜਿਹੇ ਕੰਮ ਕਰੋ।
ਇਹ ਹਾਈ ਕੋਰਟ ਦੇ ਆਰਡਰ ਆ, ਪਹਿਲੀ ਤਰੀਕੇ ਹਾਈ ਕੋਰਟ ਨੇ ਮੈਨੂੰ ਬੇਲ ਦਿੱਤੀ ਹੈ। ਤੁਸੀਂ ਜੱਜ ਸਾਹਿਬ ਦੇ ਆਰਡਰ ਨੂੰ ਆਰਡਰ ਨਹੀਂ ਮੰਨਦੇ?
ਮੈਨੂੰ ਇੰਨੇ ਕੁ ਹਰਾਸਮੈਂਟਾਂ ਕੀਤੀਆਂ ਜਾਣ ਡੀਆਂ, ਮੈਨੂੰ ਇੰਨਾ ਕੁ ਝੂਠਾ ਫਸਾਇਆ ਜਾਣ ਡਿਆ, ਜਿੰਨਾ ਮੈਂ ਅੰਦਰੋਂ ਦੁਖੀ ਹਾਂ, ਪ੍ਰਮਾਤਮਾ ਜਾਣਦਾ, ਮੈਂ ਇਹਦਾ ਨਾਂ ਲੈ ਕੇ ਜਾ ਸਕਦਾ।
ਅਗਲਾ ਕੀ ਤੁਹਾਡਾ ਰਣਨੀਤੀ, ਕੀ ਸਟੈਪ ਕਿੱਥੇ ਤੁਸੀਂ?
ਮੇਰਾ ਸਟੈਪ ਦੇਖੋ ਜੀ, ਮੈਨੂੰ ਤੇ ਜਾਂ ਤੇ ਇਨਸਾਫ ਚਾਹੀਦਾ। ਮੈਂ ਡੀਜੀਪੀ ਸਾਹਿਬ ਕੋਲ ਵੀ ਜਾਣਾ, ਡੀਆਈਜੀ ਸਾਹਿਬ ਕੋਲ, ਮੈਂ ਘੱਟੋ ਘੱਟ ਨਹੀਂ ਤੇ 50 ਵਾਰੀ ਗਿਆ।
ਸਾਨੂੰ ਕੋਈ ਐਸਐਸਪੀ ਸਾਹਿਬ ਨਾਲ ਮਿਲਾ ਦਿਓ, ਤੁਹਾਡਾ ਭਲਾ ਹੋਊਗਾ ਬਟਾਲੇ ਦੇ।
ਮੈਨੂੰ ਦੱਸ ਦਿਓ, ਕੁਝ ਕੁਝ ਵੀ ਕਹਿ ਦੇਣ, ਇੱਕ ਇੱਕ ਪੁਲਿਸ ਦਾ ਛੋਟਾ ਮੁਲਾਜ਼ਮ ਲਿਆਓ। ਡੀਆਈਜੀ ਸਾਹਿਬ ਨੂੰ ਵੀ ਪਤਾ ਕਿ ਮੇਰਾ ਕੋਈ ਰੋਲ ਨਹੀਂ, ਬਸ ਇੱਕ ਐਸਐਸਪੀ ਆਪਣੀ ਜਿੱਦ ਪੁਗਾਉਣ ਦੀ ਕੋਸ਼ਿਸ਼ ਕਰਨ, ਮੈਨੂੰ ਜਾਣ ਕੇ ਇਨਵੋਲਵਮੈਂਟ ਕੀਤੀ ਜਾ ਰਹੀ, ਮੇਰਾ ਹੋਰ ਕੋਈ ਲੈਣਾ ਦੇਣਾ। ਜਦ ਮੈਂ ਮਾਲਕ ਹਾਂ, ਮੈਂ ਮਾਲਕ ਹਾਂ, ਮੈਂ ਲੀਜ਼ਰ ਨੂੰ ਦਿੱਤਾ। ਤੁਸੀਂ ਇਹ ਜਿਹੜੀ ਇੰਟਰਵਿਊ ਕਰਦੇ ਵੇ, ਜਿਹੜਾ ਹੋਟਲ ਕੋਈ ਲੀਜ਼ਰ ਦਾ ਥੋੜੀ ਹੈ, ਮੇਰੇ ਮਾਲਕ ਦਾ। ਤੁਸੀਂ ਲੀਜ਼ਰ ਨਾਲ ਕਰੋ ਗੱਲ ਜਾ ਕੇ, ਮੇਰਾ ਕੀ ਲੈਣਾ ਦੇਣਾ?
ਹਾਂਜੀ ਸਰ, ਅੱਜ ਤੁਸੀਂ ਅੰਮ੍ਰਿਤਸਰ ਪਹੁੰਚੇ ਹੋ ਸਰ, ਕੀ ਮੁੱਖ ਵਜ੍ਹਾ?
ਦੇਖੋ, ਨਸ਼ੇ ਦੇ ਵਿਰੁੱਧ ਸਾਡੇ ਮਾਣਯੋਗ ਸੀਐਮ ਸਾਹਿਬ ਔਰ ਡੀਜੀਪੀ ਸਾਹਿਬ ਵੱਲੋਂ ਕੰਮ ਕਰਦੇ ਹੋਏ, ਉਹਨਾਂ ਦੀ ਹਦਾਇਤਾਂ ਤੇ ਕੰਮ ਕਰਦੇ ਹੋਏ ਔਰ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ, ਬਾਰਡਰ ਰੇਂਜ ਦੇ ਡੀਆਈਜੀ ਸਾਹਿਬ ਸਾਡੇ ਸਤਿੰਦਰ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਅਸੀਂ ਇੱਕ ਡੇਰਾ ਬਾਬਾ ਨਾਨਕ ਦੇ ਵਿੱਚ 110 ਨੰਬਰ ਐਫਆਈਆਰ ਲੌਜ ਕੀਤੀ ਸੀਗੀ 21/9/2024 ਨੂੰ। ਉਹਦੇ ਤਹਿਤ ਟੋਟਲ ਉਹ 'ਚ 23 ਮੁਲਜ਼ਮ ਹੈ, ਜਿਹ 'ਚੋਂ 13 ਅਰੈਸਟ ਕਰ ਚੁੱਕੇ ਹਾਂ ਅਸੀਂ। ਉਹਦੇ ਤਹਿਤ ਅਸੀਂ ਉਹਨਾਂ ਤੋਂ ਇਨੀਸ਼ੀਅਲੀ 2 ਕਿਲੋ ਤੇ 580 ਗ੍ਰਾਮ ਹੀਰੋਇਨ ਬੀਐਸਐਫ ਔਰ ਪੁਲਿਸ ਦੇ ਜੁਆਇੰਟ ਆਪਰੇਸ਼ਨ ਤੇ ਅਸੀਂ ਉਹ ਰਿਕਵਰੀ ਕੀਤੀ ਸੀ ਔਰ ਮੌਕੇ ਤੇ ਤਿੰਨ ਬੰਦੇ ਫੜੇ ਵੀ ਸੀਗੇ। ਉਹਨਾਂ ਤੋਂ ਅੱਗੇ ਪੁੱਛਗਿੱਛ ਕਰਦੇ ਹੋਏ ਕਿ ਉਹਨਾਂ ਦੇ ਪਾਕਿਸਤਾਨ ਦੇ ਨਾਲ ਲਿੰਕ ਸੀ ਤੇ ਜਿੱਥੋਂ ਕਿ ਇਹ ਸਾਰਾ ਡਰੋਨ ਦੇ ਜ਼ਰੀਏ, ਡਰੋਨ ਵੀ ਰਿਕਵਰ ਕੀਤਾ ਸੀਗਾ, ਡਰੋਨ ਦੇ ਜ਼ਰੀਏ ਸਾਰਾ ਉੱਥੋਂ ਕਨਸਾਈਨਮੈਂਟਸ ਮੰਗਾਉਂਦੇ ਸੀਗੇ ਤੇ ਉਹਦੇ ਤਹਿਤ ਹੀ ਔਰ ਉਹ ਜਿਹੜੇ ਜਿੰਨੇ ਬੰਦੇ ਹੈਗੇ ਸੀ, ਉਹਨਾਂ ਚੋਂ ਉਹ ਆ ਕੇ ਇਸੇ ਹੋਟਲ ਦੇ ਵਿੱਚ ਠਹਿਰਦੇ ਹੁੰਦੇ ਸੀਗੇ। ਇੱਥੋਂ ਦਾ 103 ਨੰਬਰ ਕਮਰਾ ਸਮਝ ਲਓ ਕਿ ਇੱਕ ਨਸ਼ਾ ਤਸਕਰੀ ਦਾ ਅੱਡਾ ਬਣ ਚੁੱਕਾ ਹੋਇਆ ਸੀਗਾ। ਇੱਥੋਂ ਦੇ ਜਿਹੜੇ ਮਾਲਕ, ਲੀਜ਼ ਵਾਲੇ ਜਾਂ ਹੋਰ ਵੀ ਬੰਦੇ, ਉਹ ਸਾਰੇ ਮੈਨੇਜਰ ਇਹਨਾਂ ਨਾਲ ਰਲੇ ਹੋਏ ਸੀਗੇ, ਇਹਨਾਂ ਕੋਲ ਵੱਧ ਪੈਸੇ ਲੈਂਦੇ ਸੀਗੇ ਔਰ ਵਿਦਆਊਟ ਐਨੀ ਐਂਟਰੀ, ਉਹਨਾਂ ਕੋਲ ਕੋਈ ਉਹਨਾਂ ਦੀ ਆਈਡੈਂਟੀਫਿਕੇਸ਼ਨ ਨਹੀਂ ਸੀ ਲੈਂਦੇ, ਕੋਈ ਆਈਡੀ ਨਹੀਂ ਸੀ ਲੈਂਦੇ ਔਰ ਉਹਦੇ ਤਹਿਤ ਇਹ ਉਹਨਾਂ ਨੂੰ ਕਮਰੇ ਦੇ ਦਿੰਦੇ ਸੀ ਤੇ ਇੱਥੇ ਬੈਠ ਕੇ ਸਾਰੀ ਸੌਦੇਬਾਜ਼ੀ ਉਹਨਾਂ ਦੀ ਹੁੰਦੀ ਸੀਗੀ। ਇੱਥੋਂ ਹੀ ਅੱਗੇ ਕਨਸਾਈਨਮੈਂਟ ਉਹ ਅੱਗੇ ਸਪਲਾਈ ਕਰਨ ਦੀਆਂ ਯੋਜਨਾਵਾਂ ਬਣਾਉਂਦੇ ਸੀਗੇ ਤੇ ਪਾਕਿਸਤਾਨ ਦੇ ਜਿਹੜੇ ਸਮਗਲਰਸ ਹੈ, ਉਹਨਾਂ ਨਾਲ ਵੀ ਇਹਨਾਂ ਦਾ ਕੰਟੈਕਟ ਰਹਿੰਦਾ ਸੀਗਾ ਤੇ ਇਸ ਕਰਕੇ ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕੀਤਾ। ਤੇ ਇਹਦੇ ਤਹਿਤ ਹੀ ਹੁਣ ਐਨਡੀਪੀਐਸ ਦੇ ਕੇਸ ਦੇ ਵਿੱਚ ਹੀ ਅੱਗੇ ਅਸੀਂ ਫਰਦਰ ਕਾਰਵਾਈ ਕਰਦੇ ਹੋਏ ਸੈਕਸ਼ਨ 68 ਐਫ ਦੇ ਵਿੱਚ ਇਹਨਾਂ ਨੂੰ ਕੰਪੀਟੈਂਟ ਅਥਾਰਟੀ ਜਿਹੜੀ ਹੈਗੀ ਹੈ ਐਨਡੀਪੀਐਸ, ਉਹ ਦਿੱਲੀ ਤੋਂ ਅਸੀਂ ਉਹਨਾਂ ਦੇ ਫਰੀਜ਼ਿੰਗ, ਅੱਜ ਹੋਟਲ ਦੇ ਫਰੀਜ਼ਿੰਗ ਆਰਡਰ ਲੈ ਕੇ ਆਏ ਆ। ਅੱਜ ਉਹਦੀ ਫਰੀਜ਼ਿੰਗ ਆਰਡਰ ਦੀ ਸਰਵਿਸ ਲਈ ਆਏ ਆ ਅਸੀਂ।
ਸਰ, ਕਿੰਨੇ ਸਮੇਂ ਤੋਂ ਇਹ ਨਸ਼ਾ ਤਸਕਰ ਸੀਗੇ, ਇਸ ਹੋਟਲ ਦਾ ਸਰ ਇਸਤੇਮਾਲ ਕਰਦੇ ਸੀਗੇ?
ਦੇਖੋ, ਤੁਹਾਨੂੰ ਦੱਸਿਆ ਵੀ 21/9/2024 ਨੂੰ ਅਸੀਂ ਕੇਸ ਰਜਿਸਟਰਡ ਕੀਤਾ ਸੀਗਾ ਤੇ ਉਦੋਂ ਤੋਂ ਲੈ ਕੇ ਜਾਂ ਉਸ ਤੋਂ ਪਹਿਲਾਂ ਤੋਂ ਲੈ ਕੇ ਹੀ ਇਹ ਕੰਮ ਕਰਦੇ ਆ ਰਹੇ ਸੀਗੇ ਤੇ ਹੁਣ ਬੰਦੇ ਸਾਡੇ ਕੋਲ ਫੜੇ ਗਏ ਸੀ।
ਹੁਣ ਕਿਹੜੇ ਕਿਹੜੇ ਬੰਦੇ ਜਿਹੜੇ ਇੱਥੇ ਫੜੇ ਗਏ?
ਇਹਦੇ ਵਿੱਚ ਇੱਕ ਪਹਿਲਾਂ ਇਹਨਾਂ ਦੇ ਦੋ ਮੈਨੇਜਰ ਵਿਸ਼ਨੂੰ ਤੇ ਵਿਸ਼ਾਲ ਹੈਗੇ ਸੀਗੇ, ਉਹ ਹੈਗੇ ਸੀ। ਇੱਕ ਸੰਜੇ ਇਹਨਾਂ ਦਾ ਹੈਗਾ ਜਿਹਨੇ ਲੀਜ਼ ਤੇ ਹੋਟਲ ਲਿਆ ਸੀਗਾ, ਉਹ ਵੀ ਅਕਿਊਜ਼ਡ ਹੈ। ਜਿਹੜਾ ਮਾਲਕ ਇਹਦਾ ਬਲਵੀਰ ਸਿੰਘ ਹੈ, ਉਹ ਵੀ ਅਕਿਊਜ਼ਡ ਹੈ, ਉਹ ਵੀ ਫੜੇ ਗਏ।
ਜੰਮੂ ਦਾ ਮਾਲਕ ਦੱਸਿਆ ਜਾ ਰਿਹਾ ਜਿਹਨੇ ਲੀਜ਼ ਹੋਟਲ ਲਿੱਤਾ।
ਹਾਂਜੀ, ਉਹ ਸੰਜੇ ਜੰਮੂ ਦਾ ਸੀ।